ਵੀ ਹਰੇਕ ਮੋੜ ਦੇ ਉੱਤੇ ਖੋਖਾ ਹੈ, ਤਾਂ ਉਸ ਖੋਖੇ ਤੇ ਤੰਬਾਕੂ ਆਮ ਮਿਲਦਾ ਹੈ ਕਿ ਐਡ ਹੁੰਦੀ ਹੈ ਤੰਬਾਕੂ ਦੀ ਐਡ, ਜਿਵੇਂ ਉਹ ਦਾਣੇ ਦਾਣੇ 'ਚ ਕੇਸਰ ਦਾ ਸਵਾਦ, ਰਾਜਸ਼੍ਰੀ। ਤਾਂ ਇਸੇ ਤਰੀਕੇ ਨਾਲ ਸਿਗਰਟ ਦੀ ਪਹਿਲਾਂ ਮਸ਼ਹੂਰੀ ਆਉਂਦੀ ਹੁੰਦੀ, Red and White ਪੀਨੇ ਵਾਲੋਂ ਕੀ ਤੋ ਬਾਤ ਹੀ ਔਰ ਹੈ। ਪਹਿਲੀ ਗੱਲ ਤਾਂ ਉਸ ਦੇ ਅੰਦਰ ਧੂੰਆਂ ਜਾਂਦਾ ਹੈ। ਧੂੰਆਂ ਹੈ ਜਿਹੜਾ ਉਸ ਦੀ ਰੈਸਪੀਰੇਟਰੀ ਕੈਨਾਲ ਦੇ ਵਿੱਚੋਂ ਦੀ ਹੁੰਦਾ ਹੋਇਆ ਫੇਫੜਿਆਂ ਦੇ ਵਿੱਚ ਜਾਂਦਾ ਹੈ। ਵੀ ਹਰੇਕ ਮੋੜ ਦੇ ਉੱਤੇ ਖੋਖਾ ਹੈ, ਤਾਂ ਉਸ ਖੋਖੇ ਤੇ ਤੰਬਾਕੂ ਆਮ ਮਿਲਦਾ ਹੈ। ਮਤਲਬ ਅਵੇਲੇਬਿਲਿਟੀ ਹੈ ਜਿਹੜੀ ਇਹ ਨਸ਼ੇ ਦੀ, ਉਹ ਬਹੁਤ ਜ਼ਿਆਦਾ ਆ। ਤਾਂ ਇਸ ਕਰਕੇ ਜਿਹੜੇ ਬੱਚੇ ਨੇ ਉਹਨਾਂ ਨੂੰ ਇਸ ਨੂੰ ਅਜਮਾਉਣ ਦੇ ਵਿੱਚ ਮੌਕਾ ਮਿਲ ਜਾਂਦਾ ਹੈ। ਹਾਲੇ ਕੁਝ ਬਚਤ ਰਹਿ ਗਈ। ਪਹਿਲਾਂ ਆਮ ਦੁਕਾਨਾਂ ਦੇ ਉੱਤੇ ਬੀਅਰ ਤੇ ਹੋਰ ਇਸ ਤਰ੍ਹਾਂ ਦੇ ਨਸ਼ੇ ਰੱਖਣ ਦੀ ਯੋਜਨਾ ਸੀਗੀ ਕਿ ਉਹ ਆਮ ਦੁਕਾਨਾਂ ਵਾਲੇ ਵੀ ਸੇਲ ਕਰ ਸਕਦੇ ਹੋਣਗੇ, ਤਾਂ ਉਹ ਜਿਹੜੀ ਠੇਕੇ ਤੇ ਜਾਣ ਦੀ ਝਿਜਕ ਹੁੰਦੀ ਹੈ ਉਹ ਵੀ ਫਿਰ ਖਤਮ ਹੋ ਜਾਣੀ ਸੀਗੀ ਤੇ ਫਿਰ ਹੋਰ ਵੀ ਮਾੜਾ ਹੁੰਦਾ। ਅੱਛਾ, ਇੱਕ ਹੋਰ ਵੀ ਮਾੜੀ ਗੱਲ ਕਿ ਐਡ ਹੁੰਦੀ ਹੈ ਤੰਬਾਕੂ ਦੀ ਐਡ, ਜਿਵੇਂ ਉਹ ਦਾਣੇ ਦਾਣੇ 'ਚ ਕੇਸਰ ਦਾ ਸਵਾਦ, ਰਾਜਸ਼੍ਰੀ, ਹੈ ਨਾ ਜੀ, ਉਹ ਮਤਲਬ ਈਵਨ ਐਡ ਕਰਕੇ ਵੇਚਿਆ ਜਾਂਦਾ ਤੰਬਾਕੂ ਇੰਡੀਆ ਦੇ ਵਿੱਚ, ਜੋ ਕਿ ਮਾੜੀ ਗੱਲ ਹੈ। ਹਾਲਾਂਕਿ ਇਹ ਭਾਰਤ ਸਰਕਾਰ ਦਾ ਪ੍ਰੋਗਰਾਮ ਹੈ ਕਿ ਨਾ ਮਤਲਬ ਨਸ਼ੇ ਨਾ ਕਰਨ ਬੱਚੇ, ਸਾਡੇ ਨਾਗਰਿਕ ਨਸ਼ੇ ਨਾ ਕਰਨ, ਦੇਸ਼ ਵਧੀਆ ਤਰੱਕੀ ਕਰੇ, ਲੋਕ ਸਮਾਜ ਦੇ ਵਿੱਚ ਸੁਖੀ ਰਹਿਣ, ਪਰ ਨਾਲ ਦੀ ਨਾਲ ਹੀ ਇਹ ਜਿਹੜੀ ਹੈਗੀ ਐਡ ਵਗੈਰਾ ਕਰਕੇ ਉਹਨੂੰ ਵੱਧ ਤੋਂ ਵੱਧ ਵਿਕਰੀ ਉਸ ਦੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਤਾਂ ਇਸੇ ਤਰੀਕੇ ਨਾਲ ਸਿਗਰਟ ਦੀ ਪਹਿਲਾਂ ਮਸ਼ਹੂਰੀ ਆਉਂਦੀ ਹੁੰਦੀ, Red and White ਪੀਨੇ ਵਾਲੋਂ ਕੀ ਤੋ ਬਾਤ ਹੀ ਔਰ ਹੈ। ਤਾਂ ਉਹਦੇ ਵਿੱਚ ਵੀ ਮਤਲਬ ਇਹ ਐਡ ਕੀਤੀ ਜਾਂਦੀ ਹੈ ਕਿ ਉਹਦੇ ਨਾਲ ਬਹਾਦਰੀ ਕਰਦੇ ਦਿਖਾਉਂਦੇ ਆ, ਉਸ ਨੂੰ ਅੱਗ ਦੇ ਵਿੱਚੋਂ ਬਚਾ ਕੇ ਲਿਆਉਂਦਾ ਉਹ ਮਤਲਬ ਛੋਟੇ ਛੋਟੇ ਬੱਚਿਆਂ ਨੂੰ। ਤਾਂ ਉਸ ਦੇ ਕੀ ਬੁਰੇ ਪ੍ਰਭਾਵ ਨੇ? ਉਹਦੇ ਵਿੱਚ ਆਮ ਤੌਰ ਤੇ ਨਿਕੋਟੀਨ ਹੁੰਦੀ ਹੈ। ਜਦੋਂ ਵਿਅਕਤੀ ਹੈ ਜਿਹੜਾ ਉਹ ਸਿਗਰਟ ਪੀਂਦਾ ਹੈ, ਪਹਿਲੀ ਗੱਲ ਤਾਂ ਉਸ ਦੇ ਅੰਦਰ ਧੂੰਆਂ ਜਾਂਦਾ ਹੈ। ਧੂੰਆਂ ਹੈ ਜਿਹੜਾ ਉਸ ਦੀ ਰੈਸਪੀਰੇਟਰੀ ਕੈਨਾਲ ਦੇ ਵਿੱਚੋਂ ਦੀ ਹੁੰਦਾ ਹੋਇਆ ਫੇਫੜਿਆਂ ਦੇ ਵਿੱਚ ਜਾਂਦਾ ਹੈ। ਫੇਫੜਿਆਂ ਦੇ ਵਿੱਚ ਜਿਹੜਾ ਹੈਗਾ ਛੋਟੇ ਛੋਟੇ ਪਾਰਟਾਂ ਤੋਂ ਮਿਲ ਕੇ ਬਣੇ ਹੁੰਦੇ ਨੇ, ਸਾਇੰਸ ਵਾਲੇ ਸਾਥੀ ਸਾਰੇ ਜਾਣਦੇ ਨੇ, ਜਿਹੜਾ ਸਮਾਲੈਸਟ ਪਾਰਟ ਉਹਦਾ ਯੂਨਿਟ ਹੁੰਦਾ ਉਹ ਐਲਵੀਓਲਾਈ ਹੁੰਦਾ। ਐਲਵੀਓਲਾਈ ਦੇ ਵਿੱਚ ਜਿਹੜੇ ਧੂੰਆਂ ਹੈ ਜਿਹੜਾ ਮਤਲਬ ਉਹ ਸਮਾ ਜਾਂਦਾ ਤੇ ਫਿਰ ਟਾਰ ਦੇ ਰੂਪ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਇੱਕ ਬਿਮਾਰੀ।